ਲਾਈਵ ਤਸਵੀਰਾਂ ਨੇ ਕੁਰਾਲੀ ਦੀਆਂ ਵਾਰਡ ਨੰਬਰ 7 ਦੀਆਂ, ਜਿੱਥੇ ਕਿ ਮੈਡਮ ਅਨਮੋਲ ਗਗਨ ਮਾਨ ਜੀ ਵੱਲੋਂ ਮੌਕੇ ਤੇ ਸਮੱਸਿਆ ਸੁਣੀਆਂ ਜਾ ਰਹੀਆਂ ਵਾਰਡ ਵਾਸੀਆਂ ਦੀਆਂ, ਜੇ ਮੌਕੇ ਤੇ ਉਹ ਹੱਲ ਕੀਤੇ ਜਾ ਰਿਹਾ ਹੈ। ਦੇਖ ਸਕਦੇ ਹੋ ਤਸਵੀਰਾਂ ਗਗਨ ਅਨਮੋਲ ਮਾਨ ਜਿਹੜੇ ਵੱਖ-ਵੱਖ ਸਮੱਸਿਆ ਦੇ ਪ੍ਰੋਜੈਕਟਾਂ ਦੇ ਉਦਘਾਟਨ ਕੀਤੇ ਗਏ ਕੁਰਾਲੀ ਸ਼ਹਿਰ 'ਚ। ਇੱਕ ਵੱਡੀ ਕਮਿਊਨਿਟੀ ਸੈਂਟਰ ਦਿੱਤਾ ਗਿਆ ਹੈ ਵਾਰਡ ਵਾਸੀਆਂ ਨੂੰ, ਜੋ ਆਪਣੇ ਬੱਚਿਆਂ ਦੇ, ਕੁੜੀਆਂ ਦੇ ਕੋਈ ਵੀ ਸ਼ਾਦੀ ਦੇ ਪ੍ਰੋ
ਹਾਂ ਜੀ ਸਾਹਿਬ ਕਿੱਥੇ ਕਿਹੜਾ
ਨਹੀਂ, ਜਦੋਂ ਆਪਾਂ ਪੈਸੇ ਦਿੰਦੇ ਆ ਠੇਕੇਦਾਰਾਂ ਤੋਂ ਲਵਾਉਂਦੇ ਆ, ਉਹਨਾਂ ਦੀ ਕੋਈ ਗਾਰੰਟੀ ਹੁੰਦੀ?
ਮੈਡਮ ਆਹ ਤਾਂ ਬਹੁਤ ਪੁਰਾਣੀ ਹੈ ਕਿਹੜਾ ਜੀ ਪੰਜ ਸੌ ਸਾਲ ਪੁਰਾਣੀ ਹੋਊਗੀ ਲਾਈਟਾਂ ਘੱਟੋ ਘੱਟ ਨਵੀਆਂ ਜੀ ਹਾਂ ਹੁਣ ਮੈਂ ਨਵਾਂ ਟੈਂਡਰ ਲੱਗਿਆ ਹੋਇਆ ਸਾਡਾ ਵੀ ਮੈਂ ਤਿੰਨ ਸਾਲ ਦਾ ਸੀਗਾ ਜੀ ਉਹਨਾਂ ਨੂੰ ਸੱਤ ਸਾਲ ਸੱਤ ਅੱਠ ਸਾਲ ਪੁਰਾਣੀ ਲਾਈਟਾਂ ਹੀ ਘੱਟੋ ਘੱਟ ਹੁਣ ਰਿਪੇਅਰ ਟੈਂਡਰ ਲੱਗਿਆ ਵਾ 10 ਇੰਚ ਖੋਲ ਕੇ ਆਪਾਂ ਕਰਵਾ ਲੈਂਦੇ
ਗਾਰੰਟੀ ਪੀਰੀਅਡ ਕਿੰਨਾ ਸੀ?
ਉਹ ਸਾਹਿਬ ਮੈਂ ਦੱਸਿਆ ਜੀ ਕੋਈ ਉੱਥੇ
ਹਾਂ
ਕਰਵਾ ਲਿਓ ਉਹਨਾਂ ਨੂੰ ਜਲਦੀ।
ਉੱਥੇ ਕੋਈ ਹਾਦਸਾ ਹੋ ਗਿਆ, ਬੰਦਾ ਮਰ ਗਿਆ ਪੰਗਾ ਪੈ ਜਾਂਦਾ ਜੀ ਖਰਾਬ
ਮੈਮ ਕੈਮਰੇ
ਕੈਮਰੇ ਮੈਂ ਨਵੇਂ ਲਵਾ ਰਹੇ ਹਾਂ ਸਾਰੇ ਅਸੀਂ ਕਾਫੀ
ਜਿਹੜੇ 50 ਲੱਖ ਦੇ ਲਾਏ ਸੀ ਉਹ?
ਮੈਡਮ ਆਹ ਤਾਂ ਪੁਲਿਸ ਡਿਪਾਰਟਮੈਂਟ ਅੰਡਰ ਆ ਅਸਾਂ ਲਾਤੇ ਸੀਗੇ ਪੁਰਾਣੇ ਕਮੇਟੀ ਨੇ ਉਸ ਟਾਈਮ ਹੁਣ ਨਵੇਂ ਉਹ ਲਵਾ ਰਹੇ ਹਾਂ ਅਸੀਂ ਹਾਂ
ਨਹੀਂ ਨਹੀਂ, ਜਿਹੜੇ ਪਹਿਲਾਂ ਲਾਏ ਸੀ।
ਹਾਂਜੀ ਹਾਂਜੀ।
ਉਹ ਕਿਹਨੇ ਲਾਏ ਸੀ?
ਕਮੇਟੀ ਨੇ ਲਵਾਏ ਸੀਗੇ ਮੈਡਮ
ਤੇ ਉਹ ਖਰਾਬ ਕਿਉਂ ਹੋ ਗਏ ਇੰਨੇ ਜਲਦੀ?
ਮੈਂ ਫੇਰ ਉਹ ਕਰਨੀ ਪੈਂਦੀ, ਪੁਲਿਸ ਡਿਪਾਰਟਮੈਂਟ ਦੇ ਅੰਡਰ ਦੇ ਦਿੰਦੇ ਅਸੀਂ ਕਮੇਟੀ ਲਵਾ ਕੇ
ਨਹੀਂ ਪੁਲਿਸ ਵਾਲੇ ਕਿਹੜਾ ਰਾਤ ਨੂੰ ਕੈਮਰਿਆਂ ਤੇ ਚੜ ਕੇ ਬੈਠਦੇ ਆ?
ਉਹ ਤਾਂ ਨਗਰ ਕੌਂਸਲ ਦੇ ਪ੍ਰਧਾਨ ਨੇ ਆਪਣੇ ਚਹੇਤੇ ਤੇ ਲਵਾਏ ਤੇ ਮੈਡਮ।
ਨਹੀਂ ਸਾਰੇ ਪਹਿਲਾਂ ਲੋ- ਪਹਿਲਾਂ ਲਵਾਏ ਸੀ ਮੈਨੂੰ ਚਾਰ ਪੰਜ ਸਾਲ ਪਹਿਲਾਂ ਲਵਾਏ ਸੀ ਪੁਰਾਣੇ ਹਾਂ ਹੁਣ ਕਿ ਦੁਬਾਰਾ ਟੈਂਡਰ ਵੀ ਹੋ ਗਿਆ ਮੈਂ 26 ਲੱਖ ਦਾ ਟੈਂਡਰ ਮੁਝੇ
ਨਹੀਂ, ਮੈਂ ਕਹਿੰਦੀ ਆ ਵੀ ਆਪਾਂ ਲੋ ਲੋ ਕੁਆਲਿਟੀ ਦੇ ਕੈਮਰੇ ਲੋ ਕੁਆਲਿਟੀ ਦੀਆਂ ਲਾਈਟਾਂ ਉਹ ਤਾਂ ਤੁਸੀਂ ਟੈਂਡਰ ਲਾ ਦੋਗੇ 50 ਲੱਖ ਦੇ ਕਦੋਂ ਲਾਏ ਸੀ
ਹਲੇ ਸਾਲ ਹੋਇਆ ਜੀ ਲੱਗਿਆ ਨੂੰ ਕੈਮਰੇ ਪ੍ਰਧਾਨ ਨੇ ਆਪਣੇ ਬੰਦੇ ਖਾਸ
ਪਹਿਲੇ ਕਦੋਂ ਲੱਗੇ ਸੀ ਕਮਰੇ
ਇੱਕ ਮਿੰਟ
ਬੰਦੇ
ਪਹਿਲਾਂ 3-4 ਸਾਲ
ਰੁਕੋ ਸਾਈਡ ਜਿਹੜੇ ਤੁਸੀਂ ਜੀ ਇਹ ਕੈਮਰੇ ਲਾਏ ਨੇ ਇਹ ਕੈਮਰੇ ਅਹ, ਇਹਦੀ ਗਾਰੰਟੀ ਨਹੀਂ ਸੀ ਕੋਈ ਸਾਲ ਦੀ ਸੀ
ਤੇ ਲਵਾਏ। ਹਲੇ ਇੱਕ ਸਾਲ
ਇਹ ਤਾਂ ਮੈਮ ਕਾਫੀ ਪੁਰਾਣੇ ਸੀਗੇ। ਅਸੀਂ ਹੁਣ ਜਦੋਂ ਖਤਮ ਹੋਇਆ ਨਾ ਪਿਛਲੇ ਸਾਲ ਸਾਨੂੰ ਪਤਾ ਲੱਗਾ ਖਤਮ ਹੋ ਗਿਆ।
ਹਾਂਜੀ।
ਅਸੀਂ ਹੁਣ ਅਹ, ਇਹ ਮਾਰਚ ਚ ਦੁਬਾਰਾ ਟੈਂਡਰ ਲਗਾਤਾ, ਮੈਚੁਰ ਹੋ ਗਿਆ 36 ਲੱਖ ਦਾ ਟੈਂਡਰ।
ਕਿੰਨੇ ਪੁਰਾਣੇ ਸੀ ਉਹ ਕੈਮਰੇ? ਇਹ ਕਹਿੰਦੇ ਸਾਲ ਹੋਏ।
ਹਲੇ ਨਹੀਂ ਜੀ ਹਲੇ ਸਾਲ ਦੋ ਸਾਲ ਤਾਂ ਹੋਏ ਆ ਆ ਉਹਨੇ
ਨਹੀਂ ਸਾਲ ਤਾਂ ਨਹੀਂ, ਜ਼ਿਆਦਾ ਹੋ ਗਿਆ
ਕਿੰਨਾ ਹੋ ਗਿਆ 2 ਸਾਲ
ਜੀਤੀ ਪ੍ਰਧਾਨ ਉਹ ਪ੍ਰਧਾਨ ਨੇ
ਦੋ ਜਾਂ ਤਿੰਨ ਸਾਲ ਹੋ
ਦੋ
ਆਪਣੇ ਚਹੇਤੇ ਬੰਦੇ ਤੇ
ਗਏ
ਸਾਲ ਹੋ ਗਏ
ਲਵਾਏ ਆ।
ਰਿਪੇਅਰ ਤਾਂ ਕਰਾਈ ਜਾਂਦੇ ਆਪਾਂ
ਕਿੰਨੀ ਗਾਰੰਟੀ ਕਿੰਨੀ?
ਨਹੀਂ ਉਹਨਾਂ ਨੂੰ
ਗਰੰਟੀ ਇਹਦੀ ਹੁੰ- ਨਹੀਂ, 6 ਮਹੀਨੇ ਦੀ ਹੁੰਦੀ ਮੈਮ, ਇਹਨਾਂ ਦੀ ਜ਼ਿਆਦਾ ਨਹੀਂ ਹੁੰਦੀ ਹੁੰਦੀ
ਕਿ ਲੈਂਦੇ ਨਹੀਂ ਨਹੀਂ, ਕੋਈ ਵੀ ਕੈਮਰਾ ਜਿਹੜਾ ਸਾਡੇ ਘਰ 'ਚ ਕੈਮਰਾ ਲੱਗਾ, ਉਹਨੂੰ 10 ਸਾਲ ਹੋ ਗਏ ਲੱਗੇ ਨੂੰ। ਇਹ ਕਿਹੋ ਜਿਹੇ ਕੈਮਰੇ ਲਾਉਂਦੇ ਆਪਾਂ ਪਬਲਿਕ ਦੇ ਵਿੱਚ ਵੀ ਜਿਹੜੇ ਸਾਲ ਦੇ ਬਾਅਦ ਖਰਾਬ ਹੋ ਜਾਂਦੇ ਆ?
ਇਹ ਹੁਣ ਤੋਂ ਪਹਿਲਾਂ ਕਮਰੇ ਚੱਲਦੇ
ਕੈਮਰੇ ਹੋ ਗਏ, ਵਾਇਰਿੰਗ ਖਰਾਬ ਹੁੰਦੀ, ਵਾਇਰਿੰਗ ਰਿਪੇਅਰ ਹੋ ਜਾਂਦੀ ਮੈਮ
ਵਾਇਰਿੰਗ ਹਾਂ।
ਨਹੀਂ ਗਾਰੰਟੀ ਹੁੰਦੀ ਹੈ ਸਾਡੇ ਤਾਂ ਜੇ ਕੋਈ ਘਰੇ ਕੈਮਰਾ ਖਰਾਬ ਹੋ ਜੇ ਉਹਦੀ ਰਿਪੇਅਰ ਕਰਨ ਕੰਪਨੀ ਆਉਂਦੀ ਹੈ
ਵਾਇਰਿੰਗ ਦੀ ਦਿੱਕਤ ਆਉਂਦੀ ਹੁੰਦੀ ਮੈਮ ਮੈਕਸਿਮਮ ਮੈਕਸਿਮਮ ਵਾਇਰਿੰਗ ਦੀ ਹੁੰਦੀ ਹੈ।
ਹਾਂ ਉਹ ਨਹੀਂ ਜੀ ਸੇਫਟੀ ਪੈਸਾ ਤਾਂ ਬਰਬਾਦ ਹੁੰਦਾ ਹੀ ਹੈ ਨਾ।
ਹਾਂਜੀ ਹਾਂਜੀ।
ਜਿਵੇਂ ਆਪਾਂ ਨਾਲ ਗਲੀਆਂ ਬਣਾਉਂਦੇ ਆ, ਗਲੀਆਂ 'ਚ ਘਟੀਆ ਮਾਲ ਪਾਤਾ, ਉਹ ਗਲੀ ਦੇ ਚੱਲਣਾ ਹੁੰਦਾ 5 ਸਾਲ ਚੱਲਦੀ ਹੈ 6 ਮਹੀਨੇ। ਆਪਾਂ ਕੀ ਕਰਦੇ, ਫੇਰ ਟੈਂਡਰ ਲਾਉਂਦੇ ਆ। ਇਹ ਇਹਨੂੰ ਸੁਧਾਰੋ ਸੁਧਾਰੋ ਇਹਨਾਂ 'ਚ ਸੁਧਾਰੋ ਇਨਕੁਆਇਰੀਆਂ ਕਿੰਨੀਆਂ ਖੋਲਾਂਗੇ।
ਠੀਕ ਹੈ।